ਜਿਹੜੀ ਬੱਚੀ ਸੀ, ਉਹਦੀ ਸਹੇਲੀ ਸੀ ਉਸ ਘਰ ਦੇ ਵਿੱਚ ਰਹਿੰਦੀ ਤੇ ਉਹ ਆਪਣੀ ਸਹੇਲੀ ਨੂੰ ਮਿਲਣ ਗਈ ਸੀ ਤੇ ਅੱਗੇ ਉਹਨੇ ਦਰਿੰਦੇ ਨੇ, ਮਤਲਬ ਸਹੇਲੀ ਘਰੇ ਨਹੀਂ ਸੀ ਤੇ ਉਹਨੇ ਦਰਿੰਦੇ ਨੇ ਦਰਿੰਦਗੀ ਕੀਤੀ ਤੇ ਬੱਚੀ ਨੂੰ ਮੌਤ ਦੇ ਘਾਟ ਬਾਅਦ ਚ ਉਤਾਰਿਆ। ਬਹੁਤ ਮੰਦਭਾਗਾ, ਪੰਜਾਬ ਦਾ ਖਾਸਾ ਨਹੀਂ ਆ, ਪਰਿਵਾਰ ਦੁਖੀ ਆ। ਪਰਿਵਾਰ ਵੱਲੋਂ ਵੀ ਮੰਗ ਆ, ਉਹਨਾਂ ਨੇ ਮੇਰੇ ਸਾਹਮਣੇ ਵੀ ਰੱਖੀ ਹੈ ਵੀ ਜਿਹੜਾ ਦੋਸ਼ੀ ਉਹ ਫਾਸਟ ਟਰੈਕ ਦੇ ਉੱਤੇ ਉਹਦਾ ਕੇਸ ਚੱਲੇ ਤੇ ਉਹਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ। ਇਹੋ ਜਿਹੀਆਂ ਘਟਨਾਵਾਂ ਤਾਂ ਹੀ ਰੁਕਣਗੀਆਂ ਜੇ ਇੱਦੀਆਂ ਸਖਤ ਸਜ਼ਾਵਾਂ ਹੋਣਗੀਆਂ। ਬਾਕੀ ਜਿਹੜੇ ਦੋਸ਼ੀ, ਦੋਸ਼ੀ ਨਹੀਂ ਕਹਿ ਸਕਦੇ, ਅਣਗਹਿਲੀ ਕਰਨ ਵਾਲੇ ਕੁਝ ਪੁਲਿਸ ਅਧਿਕਾਰੀ ਆ। ਜਦੋਂ ਪਰਿਵਾਰ ਨੇ ਉਹਨਾਂ ਨੂੰ ਜਾਣਕਾਰੀ ਦਿੱਤੀ, ਛੇਤੀ ਦੇ ਦਿੱਤੀ। ਉਹ ਗਏ ਵੀ ਆ, ਉਹਨਾਂ ਦੇ ਘਰੋਂ ਆ ਗਏ ਆ ਤੇ ਚਾਹ ਪਾਣੀ ਪੀ ਆਏ, ਕਹਿੰਦੇ ਵੀ ਇੱਥੇ ਹੈ ਨਹੀਂ, ਅਸੀਂ ਦੇਖ ਆਏ ਆ। ਪਰ ਬਾਅਦ ਵਿੱਚ ਉਸੇ ਘਰ ਵਿੱਚੋਂ ਹੀ ਬੱਚੀ ਦੀ ਲਾਸ਼ ਬਰਾਮਦ ਹੁੰਦੀ ਆ।
ਪੁਲਿਸ ਦੀ ਕਾਰਗੁਜ਼ਾਰੀ
ਤੇ ਪੁਲਿਸ ਵਾਲੇ ਜੀ ਉਹ ਜਿਹੜੇ ਆ ਉਹ ਬਰਖਾਸਤ ਹੋਣੇ ਚਾਹੀਦੇ। ਮੈਨੂੰ ਪਤਾ ਲੱਗਾ ਮੇਰੇ ਜਾਣ ਤੋਂ ਬਾਅਦ ਇੱਕ ਨੂੰ ਉਹਨਾਂ ਨੇ, ਮੰਗਤ ਰਾਮ ਨੂੰ ਸ਼ਾਇਦ ਬਰਖਾਸਤ ਕੀਤਾ ਵਾ, ਪਰ ਉਹਨਾਂ ਨੇ ਕੁਝ ਹੋਰ ਬੰਦਿਆਂ ਦੀ ਵੀ ਕੀਤੀ ਆ। ਇਹ ਬਹੁਤ ਘਿਨਾਉਣੀ ਤੇ ਮੰਦਭਾਗੀ ਘਟਨਾ।